ਕਲਗੀਧਰ ਦੇ ਸਾਹਮਣੇ ਮੌਤ ਖੜੀ ਸੀ, ਇੰਨੇ ਵੱਡੇ ਜ਼ਬਰਦਸਤ ਘੇਰੇ ਪਾਏ ਹੋਏ ਸਨ ਵੀ ਛੱਡਣਾ ਨਹੀਂ। ਉਸ ਅਵਸਥਾ ਵਿੱਚ ਭਾਜੀ ਬੰਦਾ ਡੋਲਦਾ ਡੋਲਦਾ ਹੈ। ਸੱਚ ਹੈ ਗੋਬਿੰਦ ਕਾ ਰੁਤਬਾ ਹੀ ਦਿਗਰ ਥਾ, ਕਟਵਾ ਦੀਏ ਸ਼ਿਸ਼ ਸ਼ਾਮ ਨੇ, ਕਟਵਾ ਦੀਏ ਸ਼ਿਸ਼ ਸ਼ਾਮ ਨੇ, ਗੀਤਾ ਕੋ ਸੁਨਾਕਰ ਰੂਹ ਫੂਕ ਦੀ ਗੋਬਿੰਦ ਨੇ, ਔਲਾਦ ਕੋ ਕਟਾ ਕਰ। ਜਿਹੜੇ ਲੋਕ ਕਹਿੰਦੇ ਨਾ ਕਰਾਮਾਤ ਦਿਖਾਓ ਜੀ ਕੀ ਹੁੰਦੀ ਆ, ਭਾਜੀ ਇਹ ਕਰਾਮਾਤ ਹੈ, ਕਿਉਂਕਿ ਜਦੋਂ ਅਸੀਂ ਕੰਪੈਰੀਟਿਵਲੀ ਦੇਖਦੇ ਆ ਨਾ, ਜਦੋਂ ਅਸੀਂ ਅਵਤਾਰਾਂ ਦੀ ਗੱਲ ਕਰਦੇ ਆ ਤੇ ਉਹਨਾਂ ਦੀ ਵਿਆਕੁਲਤਾ, ਉਹਨਾਂ ਨੂੰ ਕਿਸੇ ਸੰਕਟ ਵਿੱਚ ਜਦੋਂ ਫਸੇ ਸਨ ਉਹ, ਉੱਥੇ ਉਹਨਾਂ ਦੀ ਜਿਹੜੀ ਅਵਤਾਰਵਾਦ ਪਰਖਿਆ ਜਾਣਾ ਸੀ। ਗੁਰਬਾਣੀ 'ਚ ਲਿਖਿਆ ਹੋਇਆ ਵੀ ਰੋਵੈ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ।
ਨਿਕਾਲਾ ਪਿਆ, ਵਿਛੜ ਗਿਆ।
ਉਹਦੇ ਵਿੱਚ ਸਾਰੇ ਅਵਤਾਰਾਂ ਦੀ ਗੱਲ ਕੀਤੀ ਆ ਵੀ ਉਹ ਸਾਰੇ ਰੋਂਦੇ ਰਹੇ।
ਹੂੰ
ਰੋਵੇ ਲਹਿਸਰ ਲੰਕ ਗਵਾਏ, ਜਿਨ ਸੀਤਾ ਆਉਂਦੀ ਡਾਰੂ ਆਏ। ਉਥੇ ਇੰਦਰ ਦੇ ਰੋਣ ਦੀ ਗੱਲ, ਅਜ਼ਾਮ ਕਿੰਨੇ ਦੇ ਇਹਨਾਂ ਅਵਤਾਰਾਂ ਦੇ ਰੋਣ ਦੀ ਗੱਲ ਕੀਤੀ ਪਈ ਆ। ਪਰ ਇਹਦੇ ਸਾਹਮਣੇ ਵੇਖੋ, ਪਰਿਵਾਰ ਤਾਂ ਵਿਛੜਿਆ ਹੀ ਵਿਛੜਿਆ ਤੇ ਕਲਗੀਧਰ ਦੇ ਸਾਹਮਣੇ ਮੌਤ ਖੜੀ ਸੀ, ਇੰਨੇ ਵੱਡੇ ਜ਼ਬਰਦਸਤ ਘੇਰੇ ਪਾਏ ਹੋਏ ਸਨ ਵੀ ਛੱਡਣਾ ਨਹੀਂ। ਉਸ ਅਵਸਥਾ ਵਿੱਚ ਭਾਜੀ ਬੰਦਾ ਡੋਲਦਾ ਡੋਲਦਾ ਹੈ।
ਬਿਲਕੁਲ।
ਉਸ ਅਵਸਥਾ ਵਿੱਚ ਜਦੋਂ ਮੈਂ ਦੇਖਦਾ ਆ, ਜਦੋਂ ਇਬਰਾਹੀਮ ਨੂੰ ਇਹ ਇਲਹਾਮ ਹੋਇਆ ਵੀ ਆਪਣੇ ਪੁੱਤਰ ਦੀ ਬਲੀ ਦਿਓ ਰੱਬ ਦੇ ਨਾਂ ਤੋਂ, ਤੇ ਉਹਦੇ ਚੇਲਿਆਂ ਨੇ ਉਹਦੇ ਪੁੱਤਰ ਦੀ ਥਾਂ ਤੇ ਬੱਕਰਾ ਬੰਨ੍ਹ ਦਿੱਤਾ। ਤੇ ਜਦੋਂ ਉਹਦੇ ਪੁੱਤਰ ਨੂੰ ਖੜਾ ਕੀਤਾ ਗਿਆ ਸੀ, ਕਹਿੰਦਾ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿਓ। ਉਹਨਾਂ ਨੇ ਆਖਿਆ ਵੀ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿਓ ਵੀ ਮੈਂ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਕਤਲ ਨਹੀਂ ਕਰ ਸਕਦਾ। ਪੱਟੀ ਬੰਨੀ ਗਈ। ਪੱਟੀ ਬੰਨਣ ਤੋਂ ਬਾਅਦ ਉਹਦੇ ਪੁੱਤਰ ਨੂੰ ਖਿਸਕਾ ਲਿਆ ਗਿਆ ਤੇ ਬੱਕਰਾ ਬੰਨ ਬੱਕਰਾ ਖੜਾ ਕਰ ਦਿੱਤਾ ਤੇ ਬਕਰੀਦ ਸ਼ੁਰੂ ਹੋ ਗਈ। ਅੱਲਾ ਦੇ ਨਾਂ ਤੋਂ ਪੁੱਤਰ ਨੂੰ ਮਾਰਨਾ ਸੀ ਤੇ ਇਹ ਵੱਡੇ ਜਿਹੜੇ ਪੈਗੰਬਰ ਆ ਡੋਲ ਗਏ। ਆ ਦੇਖਿਓ ਜਰਾ, ਜਿਹੜੀ ਗੱਲ ਅਸੀਂ ਤੁਹਾਨੂੰ ਸੁਣਾਉਣ ਲੱਗੇ ਆ, ਉਸ ਪਿਤਾ ਦੀ ਗੱਲ ਕਰਨ ਲੱਗੇ ਆ ਜਿਹਦੇ ਸਾਹਮਣੇ ਉਹਦੇ ਦੋ ਜਵਾਨ ਪੁੱਤਰ ਸ਼ਹੀਦ ਕਰ ਦਿੱਤੇ ਗਏ। ਉਹ ਕਹਿੰਦੇ ਬੇਟੇ ਕੋ ਸ਼ਹਾਦਤ ਮਿਲੀ ਅੱਲਾ ਯਾਰ ਖਾਂ ਜੋਗੀ।
ਕਿੰਨਵਾਂ ਪਦਾ ਕਿੱਥੋਂ ਪੜ੍ਹ ਰਹੇ?
ਬੇਟੇ ਕੋ, ਇਹ ਪਚਾਨਵੇਂ ਨੰਬਰ ਪਤਾ ਹੈਗਾ ਭਾਜੀ ਪੰਨਾ, ਇਹ ਮੇਰੇ ਕੋਲ ਆਹ ਕਿਤਾਬ ਜਿਹੜੀ ਆਪਾਂ ਵੰਡਦੇ ਹੁੰਦੇ ਆ ਉਹਦਾ ਪਚਾਨਵੇਂ ਨੰਬਰ ਪਤਾ ਹੈ ਜੀ।
ਇਹ ਗੰਜੇ ਸ਼ਹੀਦਾਂ ਦਾ ਕਿ
ਗੰਜੇ ਸ਼ਹੀਦਾਂ ਅਤੇ ਸ਼ਹੀਦਾਨ ਵਫਾ,
ਤੁਸੀਂ ਗੰਜੇ ਸ਼ਹੀਦਾਂ ਚੋਂ ਪੜ੍ਹ ਰਹੇ ਕਿ ਸ਼ਹੀਦਾਂ ਨੇ ਵਫਾ ਚੋਂ?
ਇਹ ਨਹੀਂ ਪਹਿਲੇ ਹਿੱਸੇ ਚੋਂ, ਇਹ ਗੰਜੇ ਸ਼ਹੀਦਾਂ ਦਾ ਪੰਨਾ ਨੰਬਰ ਪਚਾਨਵੇਂ, ਇੱਕੋ ਹੀ ਕਿਤਾਬ ਹੈ, ਸਾਂਝੀ ਕਿਤਾਬ ਹੈ ਭਾਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਕਿ ਕਿੰਨਵਾਂ ਕਿੰਨਵਾਂ ਨੰਬਰ ਬੰਦ ਆ ਇਹ ਪਤਾ?
ਛਿਆਨਵੇਂ ਨੰਬਰ ਬੰਦ ਆ ਭਾਜੀ, ਇਹ ਸੌਰੀ ਅਠਵੰਜਾ ਅਠਵੰਜਾ ਨੰਬਰ, ਅਠਵੰਜਾ ਪੰਨਾ ਆ ਤੇ ਛਿਆਨਵੇਂ ਨੰਬਰ ਬੰਦ ਆ ਭਾਜੀ।
ਓਕੇ ਓਕੇ ਠੀਕ, ਓਕੇ ਠੀਕ ਹੈ।
ਤੇ ਕਰਾਂ ਜੀ ਸ਼ੁਰੂ?
ਹਾਂਜੀ ਕਰੋ, ਮੈਂ ਕੋਸ਼ਿਸ਼ ਕਰਦਾ ਲੱਭਣ ਦੀ।
ਮੈਂ ਮੈਂ ਪੈਗੰਬਰਾਂ ਦੀ ਗੱਲ ਕੀਤੀ ਸੀ, ਰੱਬ ਦੇ ਨਾਂ ਤੋਂ ਸ਼ਹੀਦ ਹੋਣਾ, ਜ਼ੁਲਮ ਨੂੰ ਰੋਕਣ ਲਈ ਸ਼ਹੀਦ ਹੋਣਾ, ਰੱਬ ਦੇ ਰਸਤੇ ਤੇ ਚੱਲਦੇ ਹੋਇਆ ਸ਼ਹੀਦ ਕਰ ਦੇਣਾ। ਜਿਵੇਂ ਆਪਾਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ। ਚਲੋ ਖੈਰ, ਸਾਡੇ ਵਿਦਵਾਨਾਂ ਨੂੰ ਹੁਣ ਉਹਦੀਆਂ ਅੱਖਾਂ ਖੁੱਲੀਆਂ ਨੇ। ਜਿਵੇਂ ਸਾਹਿਬਜ਼ਾਦਿਆਂ ਨੂੰ ਭਾਜੀ ਅਹ, ਮੁਹੰਮਦ ਸਾਹਿਬ ਦੇ ਦੋਹਤਿਆਂ ਨਾਲ ਮੇਲ ਦਿੱਤਾ ਜਾਂਦਾ ਆ, ਤੇ ਜਦੋਂ ਮੈਂ ਮੁਹੰਮਦ ਸਾਹਿਬ ਦੇ ਦੋਹਤਿਆਂ ਨੂੰ ਵੇਖਦਾ ਆ, ਉਹ ਪੰਜਾਹ ਸਾਲ ਤੋਂ ਉੱਤੇ ਸਨ, ਉਹਨਾਂ ਦੇ ਕਿੰਨੇ ਵਿਆਹ ਹੋ ਚੁੱਕੇ ਸਨ, ਵੀਹ ਵੀਹ ਨਿਆਣੇ ਸਨ ਉਹਨਾਂ ਦੇ, ਤੇ ਉਹਨਾਂ ਨੂੰ ਸਾਹਿਬਜ਼ਾਦਿਆਂ ਨਾਲ ਮੇਲ ਦਿੰਦੇ ਆ।
ਹੂੰ
ਆਪਣੇ ਜਿਹੜੇ ਆੜੇ ਢੱਡ ਆੜੇ ਢਾਡੀ ਨੇ ਨਾ, ਇਹਨਾਂ ਦਾ ਜ਼ਿਆਦਾ ਮਿਹਰਬਾਨੀ ਹੋਈ ਹੋਈ ਹੈ ਸਾਡੇ ਤੇ। ਇਹ ਵੇਖਦੇ ਹੀ ਕੱਖ ਨਹੀਂ, ਕੰਪੈਰੀਟਿਵ ਸਟੱਡੀ ਕਰਦੇ ਹੀ ਨਹੀਂ। ਔਰ ਇਹ ਗੱਲ ਫਿਰ ਡਾਕਟਰ ਹਰਭਜਨ ਸਿੰਘ ਨੂੰ ਵੀ ਕਹਿਣੀ ਪਈ ਹੈ ਹੁਣ ਆਣ ਕੇ। ਚਲੋ ਖੈਰ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹ ਲਾਈਨ ਤੇ ਆ ਰਹੇ ਨੇ, ਗੁਰਮਤ ਦੀ ਲਾਈਨ ਤੇ ਆ ਰਹੇ ਨੇ। ਚਲੋ ਖੈਰ, ਆਪਾਂ ਜਿਹੜਾ ਮਾਹੌਲ ਬਣਿਆ ਹੈ ਉਹਦੇ 'ਚ ਹੀ ਰਹਿਣ ਦੀ ਕੋਸ਼ਿਸ਼ ਕਰੀਏ। बेटे को शहादत मिली देखा जब पिदर ने, तूफान बपा गम से किया दीदाए तर ने, इस वक्त कहा नन्हे से मासूम पिसर ने, इस वक्त कहा नन्हे से मासूम पिसर ने, रुखसत हमें दिलवावो पिता जाएंगे मरने। ਜਦੋਂ ਅਜੀਤ ਸਿੰਘ ਨੂੰ ਸ਼ਹੀਦ ਹੁੰਦੇ ਵੇਖਿਆ ਸੱਚੇ ਪਾਤਸ਼ਾਹ ਨੇ, ਤੇ ਉਹਨਾਂ ਦੇ ਮਨ ਵਿੱਚ ਉਹਦੀ ਸ਼ਹਾਦਤ ਦਾ ਤੂਫਾਨ ਖੜਾ ਹੋ ਗਿਆ, ਉਹ ਖੁਸ਼ੀ ਦਾ ਤੂਫਾਨ ਹੋਇਆ। ਉਹਨਾਂ ਨੇ ਇਹ ਵੀ ਲਿਖਿਆ ਵੀ ਜਕਾਰੇ ਛੱਡੇ ਉੱਥੇ, ਰੁਖਸਤ ਹਮੇਂ।
ਹੂੰ
ਫਿਰ ਛੋਟਾ ਪਿੱਤਰ ਜੁਝਾਰ ਸਿੰਘ ਜੀ ਆ ਗਏ। ਉਹ ਕਹਿੰਦੇ ਆ, ਜੁਝਾਰ ਸਿੰਘ ਜੀ ਕਹਿੰਦੇ ਨੇ, ਇਸ ਵਕਤ ਕਹਾ ਨੰਨੇ ਸੇ ਮਾਸੂਮ ਪਿਸਰ ਨੇ, रुखसत हमें दिलवावो पिता जाएंगे मरने, भाई से बिछड़ कर, भाई से बिछड़ कर हमें जीना नहीं भाता, सोना नहीं खाना नहीं पीना नहीं भाता। ਇਹ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਗੱਲ ਹੋ ਰਹੀ ਸੀ। ਤੇ ਜਦੋਂ ਸਾਹਿਬਜ਼ਾਦਾ ਮੈਦਾਨੇ ਜੰਗ ਵਿੱਚ ਗਏ ਤੇ ਉਥੋਂ ਦੇ ਹਾਲਾਤ ਜਿਹੜੇ ਲਿਖੇ ਨੇ ਸਾਹਿਬਜ਼ਾਦਾ ਜੁਝਾਰ ਸਿੰਘ, ਕਵੀ ਦੀ ਕਵੀ ਦੀ ਇਹ ਕਲਪਨਾ ਹੈ, ਉਹਨੇ ਉਹਨੇ ਕਿਵੇਂ ਉਹਨਾਂ ਨੂੰ ਆਪਣੀ ਸ਼ਰਧਾ ਭੇਟ ਕੀਤੀ ਹੈ। ਕਹਿੰਦੇ ਜਦੋਂ ਸਾਹਿਬਜ਼ਾਦਾ ਜੁਝਾਰ ਸਿੰਘ ਮੈਦਾਨੇ ਜੰਗ ਵਿੱਚ ਬਾਬਾ ਅਜੀਤ ਸਿੰਘ ਦੀ ਲਾਸ਼ ਲਾਗੇ ਗਏ ਤੇ ਉਹ ਘੋੜੇ ਤੋਂ ਉਤਰੇ। ਇਹ ਉਹਨਾਂ ਦੇ ਮਨ ਦੀ ਗੱਲ ਆ ਸਾਹਿਬਜ਼ਾਦੇ ਦੀ, ਉਹਨਾਂ ਦੇ ਮਨ ਦੀ ਗੱਲ ਕਰ ਰਹੇ ਆ।
ਹੂੰ
ਸਰ ਗੋਦ ਮੇਂ ਲੇਕਰ ਕਹਾ ਭਾਈ ਸੇ ਬੋਲੇ, ਉਹਨਾਂ ਦੀ ਲਾਸ਼ ਨੂੰ ਆਪਣੀ ਗੋਦੀ ਵਿੱਚ ਲੈ ਕੇ ਜੁਝਾਰ ਸਿੰਘ ਬੋਲ ਰਹੇ ਨੇ। ਸਰ ਗੋਦ ਮੇਂ ਲੇਕਰ ਕਹਾ ਭਾਈ ਸੇ ਬੋਲੇ, ਇਸ ਖਾਬ ਗਿਰਾਂ ਸੇ ਕਹੀਂ ਹੁਸ਼ਿਆਰ ਤੋ ਹੋ ਲੇ, ਹਮ ਕੌਣ ਹੈ ਦੇਖੋ ਜਰਾ ਆਂਖ ਤੋ ਖੋਲੇ, ਹਮ ਕੌਣ ਹੈ ਦੇਖੋ ਜਰਾ ਆਂਖ ਤੋ ਖੋਲੇ, ਸੋਨੇ ਕੀ ਹੀ ਠਾਨੀ ਹੈ ਅਗਰ, सोने की ही ठानी है अगर मिलकर तो सो लें, भाई तुम्हें जब गंजे शहीदों की जमी है, ठानी हुई हमने भी बसेरे की यही है। ਅਜੀਤ ਸਿੰਘ ਨੂੰ ਸੰਬੋਧਿਤ ਹੋ ਕੇ ਕਹਿ ਰਹੇ ਨੇ ਵੀ ਜੇ ਤੁਸੀਂ ਇਸ ਗੰਜੇ ਸ਼ਹੀਦਾਂ ਦੀ ਧਰਤੀ ਤੇ ਹੀ ਸੌਣਾ ਆ, ਤੇ ਮੈਂ ਵੀ ਇਹ ਅੱਜ ਆਪਣੇ ਦਿਲ 'ਚ ਧਾਰ ਕੇ ਆਇਆ ਆ, ਜਿਵੇਂ ਆਪਾਂ ਅਨੰਦਪੁਰ ਸਾਹਿਬ ਇਕੱਠੇ ਖੇਡਦੇ ਸਾਂ, ਇਕੱਠੇ ਇਕੱਠੇ ਖਾਂਦੇ ਸਾਂ, ਇਕੱਠੇ ਸੌਂਦੇ ਸਾਂ, ਅੱਜ ਮੈਂ ਉਹ ਜਿਹੜੀ ਆਪਣੀ ਮਰਿਆਦਾ ਆ ਇਕੱਠੇ ਰਹਿਣ ਦੀ, ਮੈਂ ਭੰਗ ਨਹੀਂ ਹੋਣ ਦਿਆਂਗਾ। ਮੈਂ ਇਸ ਧਰਤੀ ਤੇ ਇਹ ਜਿਹੜੀ ਜਿਹੜੀ ਬਿਸਤਰਾ ਵਿਛਿਆ ਹੋਇਆ ਆ, ਸ਼ਹੀਦਾਂ ਦਾ ਬਿਸਤਰਾ ਵਿਛਿਆ ਹੋਇਆ ਆ, ਇਹਦੇ ਨਾਲ ਹੀ ਤੁਹਾਡੇ ਨਾਲ ਸੌਵਾਂਗਾ। ਇਹ ਜੁਝਾਰ ਸਿੰਘ ਦੇ ਵਲਵਲੇ ਸਨ ਭਾਜੀ, ਉਹਨਾਂ ਨੇ ਪੇਸ਼ ਕੀਤੇ। ਤੇ ਉੱਥੇ ਜਿਹੜੀ ਅਗਲੀ ਗੱਲ ਲਿਖੀ ਆ, ਜਿਹੜੀ ਮੈਂ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਅੱਲਾ ਯਾਰ ਖਾਂ ਜੋਗੀ ਉਸ ਗੱਲ ਨੂੰ ਆਪਣੀ ਕਵਿਤਾ ਵਿੱਚ ਏਦਾਂ ਕਹਿ ਰਹੇ ਨੇ, ਲక్ష్ਮਣ ਸਾ ਬਰਾਦਰ, ਲక్ష్ਮਣ ਸਾ ਬਰਾਦਰ ਪਾਏ ਤਕਸੀਨ ਜਿਗਰ ਥਾ। ਵੀ ਲక్ష్ਮਣ ਲక్ష్ਮਣ ਵਰਗਾ ਭਰਾ ਰਾਮਚੰਦਰ ਜੀ ਨਾਲ ਸੀ, ਉਹਨਾਂ ਦੇ ਨਾਲ ਸਨ। ਤੇ ਸੀਤਾ ਸੀ ਪਤੀਬਰਤਾ ਸੋ ਬਨ ਮੇ ਰਾਮ ਕਾ ਘਰ ਥਾ, ਕਿਉਂਕਿ ਰਾਮਚੰਦਰ ਕੋਲ ਲక్ష్ਮਣ ਵੀ ਸੀ ਤੇ ਸੀਤਾ ਵੀ ਸੀ, ਤੇ ਉਹਨਾਂ ਨੇ ਆਪਣਾ ਪੰਚਵਟੀ ਵਿੱਚ ਘਰ ਬਣਾਇਆ ਹੋਇਆ ਸੀ। ਤੇ ਅੱਗੇ ਲਿਖਿਆ, ਬਾਕੀ ਹੈ ਕਨ੍ਹਈਆ ਤੋਂ ਨਹੀਂ ਉਨਕਾ ਬਿਸਰ ਥਾ, ਜਿਹੜੇ ਕਨ੍ਹਈਆ ਦੀ ਕ੍ਰਿਸ਼ਨ ਦੀ ਗੱਲ ਕਰਦੇ ਆ। ਸੱਚ ਹੈ ਗੋਬਿੰਦ ਕਾ ਰੁਤਬਾ ਹੀ ਦਿਗਰ ਥਾ, ਕਟਵਾ ਦੀਏ ਸ਼ਿਸ਼ ਸ਼ਾਮ ਨੇ, ਕਟਵਾ ਦੀਏ ਸ਼ਿਸ਼ ਸ਼ਾਮ ਨੇ ਗੀਤਾ ਕੋ ਸੁਨਾਕਰ, ਰੂਹ ਫੂਕ ਦੀ ਗੋਬਿੰਦ ਨੇ ਔਲਾਦ ਕੋ ਕਟਾ ਕਰ।